ਪ੍ਰੋਗਰਾਮ ਅਨੁਸਾਰ ਸਹੀ ਟਾਈਮ ਤੇ ਸਾਡੇ ਕੋਲ ਬਿਰਾਜਮਾਨ ਹੋ ਗਏ ਨੇ। ਅਸੀਂ ਸਾਰੀ ਸੰਗਤ ਜੀ ਆਇਆਂ ਕਰਦੇ ਹਾਂ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਉਹ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਕੇਜਰੀਵਾਲ ਜੀ, ਸੁਪਰੀਮੋ ਕੇਜਰੀਵਾਲ ਜੀ। ਆਕਾਰ ਛੱਡ ਮਾੜੀ ਜਿਹੀ ਤਾਰ। ਆਖਦੇ ਹਾਂ ਅਤੇ ਇੱਥੇ ਪਹੁੰਚਣ ਤੇ ਆਪ ਜੀ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਲਾਕਾ ਨਿਵਾਸੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਅੱਜ ਇੱਕ ਬਹੁਤ ਵੱਡੀ ਚੋਣ ਦੇ ਸੰਬੰਧ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਨੁਮਾਇੰਦਗੀ ਆਪਣੇ ਕਰਮਜੀਤ ਸਿੰਘ ਗਰੇਵਾਲ ਦੀ ਪਤਨੀ ਬੀਬੀ ਗਿਆਨਪ੍ਰੀਤ ਕੌਰ ਖਾਸੀ ਕਲਾਂ, ਉਹਨੂੰ ਵੀ ਬਲਾਕ ਸੰਮਤੀ ਦੀ ਅਹ, ਟਿਕਟ ਦੇ ਕੇ ਨਵਾਜਿਆ ਗਿਆ ਹੈ। ਸਾਰਿਆਂ ਨੂੰ ਆਪਣੇ ਬੇਨਤੀ ਕੀਤੀ ਜਾਂਦੀ ਹੈ ਕਿ ਚੌਦਾਂ ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਉੱਪਰ ਮੋਹਰ ਲਗਾ ਕੇ, ਆਪਣਾ ਪੂਰਾ ਜ਼ੋਰ ਲਗਾ ਕੇ ਇਹਨਾਂ ਨੂੰ ਜਿਤਾਉਣਾ ਹੈ ਅਤੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਉਣਾ ਹੈ। ਅਸੀਂ ਸਾਰਿਆਂ ਨੇ ਗੇੜਾ ਦੇ ਦਿੱਤਾ। ਤੁਸੀਂ ਹੈਰਾਨ ਹੋਵੋਗੇ ਕਿ ਵਿਰੋਧੀ ਪਾਰਟੀਆਂ ਨੂੰ ਭਾਜੜਾਂ ਪੈ ਗਈਆਂ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਜਿਹੜੀ ਚੋਣ ਹੈ ਬਲਾਕ ਸੰਮਤੀ ਦੀ ਅਤੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀ, ਇਹ ਸਾਡੇ ਝਾੜੂ ਵਾਲੇ ਉਮੀਦਵਾਰ ਜਿੱਤਣਗੇ। ਇਸ ਗੱਲ ਜਿਹੜੀ ਹੈ ਨਹੀਂ ਮਗੀ, ਕਿਉਂਕਿ ਲੋਕਾਂ ਦਾ ਰਿਸਪਾਂਸ ਉਹਨਾਂ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਤੁਹਾਡੀ ਜਿੱਤ ਜਿਹੜੀ ਦੇ ਆਪਣੇ ਝੋਲੀ ਦੇ ਵਿੱਚ ਪਾਵਾਂਗੇ ਤੇ ਆਪਣੀ ਜਿੱਤ ਜਿਹੜੀ ਹੈਗੀ ਹੈ ਯਕੀਨੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰੂੰ ਸਟੇਜ ਸਕੱਤਰ ਨੂੰ ਕਿ ਜੋ ਉਹਨਾਂ ਦਾ
ਡਾਕਟਰ ਸਾਹਿਬ ਜੀ ਦਾ। ਸੋ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜਦੋਂ ਦੀ ਸਰਕਾਰ ਬਣੀ ਹੈ ਹਰ ਵਕਤ ਲੋਕ ਇਹ ਇਨਸਾਨੀਅਤ ਹੈ ਕਿ ਆਪਾਂ ਆਪਣੇ ਲੋਕਾਂ ਦੀ ਮਦਦ ਕਰ ਸਕੀਏ।
ਇਕੱਤਰ ਹੋਈ ਸਮੂਹ ਸਾਧ ਸੰਗਤ ਜੀਓ,
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਚੋਣਾਂ ਦਾ ਮਾਹੌਲ ਜਿਹੜਾ ਪੂਰਾ ਗਰਮਾ ਚੁੱਕਿਆ ਆ। ਸੋ ਇਸੇ ਸਬੰਧ ਵਿੱਚ ਅੱਜ ਆਪ ਸੰਗਤਾਂ ਦੇ ਚਰਨਾਂ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਮੀਟਿੰਗ ਰੱਖੀ ਗਈ ਆ, ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਵੱਡੇ ਭਰਾ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਰਦਾਰ ਕਰਮਜੀਤ ਸਿੰਘ ਜੀ ਗਰੇਵਾਲ ਖਾਸੀ ਕਲਾਂ, ਉਹਨਾਂ ਦੇ ਨਾਲ ਸਾਡੇ ਮਾਸਟਰ ਜੀ ਸੋਹਣ ਸਿੰਘ ਜੀ ਸਤਿਕਾਰਯੋਗ, ਸਾਡੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਸਾਰੀ ਟੀਮ, ਰਮਨ ਭਾਜੀ, ਗਰਚਾ ਜੀ, ਜਸਵੰਤ ਵੀਰ ਜੀ, ਸਾਰੀ ਟੀਮ ਆ, ਸਰਪੰਚ ਸਾਹਿਬਾਨ ਨੇ, ਮਨੋਹਰ ਲਾਲ ਜੀ, ਸੋ ਸਾਰੇ ਪਤਵੰਤੇ ਸੱਜਣਾਂ ਦੇ ਵਿੱਚ ਆਪ ਸੰਗਤਾਂ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਆ। ਫਤਿਹ ਅਰਜ਼ ਕਰਦਾ, ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬੇਨਤੀ ਹੈ ਕਿ ਆਪਾਂ ਚੌਦਾਂ ਤਰੀਕ ਨੂੰ ਵੋਟਾਂ ਪਾਉਣੀਆਂ, ਮਤਦਾਨ, ਕਿਉਂਕਿ ਬਾਅਦ ਚ ਮੰਤਰੀ ਸਾਹਿਬ ਭਾਜੀ ਉਹਨੇ ਕਰਨਗੇ ਸਾਰੀ ਗੱਲ। ਪਰਿਵਾਰਾਂ ਦਾ ਬਿਜਲੀ ਦਾ ਬਿੱਲ ਮਾਫ ਹੋਇਆ ਸੀ ਕਦੇ? ਸੋ ਪਹਿਲੀ ਵਾਰੀ ਹੋਇਆ ਕਿ ਹਰ ਇੱਕ ਪਰਿਵਾਰ ਦਾ ਬਿਨਾਂ ਕਿਸੇ ਵਿਤਕਰੇ ਤੋਂ ਤਿੰਨ ਸੌ ਯੂਨਿਟ ਜਿਹੜੀ ਮਾਫ ਕੀਤੀ ਗਈ ਆ। ਪਹਿਲੀ ਵਾਰੀ ਹੋਇਆ ਕਿ ਪਚਵੰਜਾ ਸੱਠ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ ਔਰ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕੋਈ ਪੈਸਾ ਲਏ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ। ਸੋ ਪਹਿਲੀ ਵਾਰੀ ਹੋਇਆ ਕਿ ਸਰਕਾਰ ਨੇ ਬਿਜਲੀ ਬਣਾਉਣ ਵਾਲੇ ਥਰਮਲ ਪਲਾਂਟ ਮੁੱਲ ਖਰੀਦੇ ਹੋਣ, ਪਹਿਲੀਆਂ ਸਰਕਾਰਾਂ ਨੇ ਨਹੀਂ ਖਰੀਦ ਲਏ। ਸਿੰਘ ਮਾਨ ਹੋਣਾਂ ਨੇ ਪਹਿਲੀ ਵਾਰੀ ਵਿਧਾਨ ਸਭਾ 'ਚ ਮਤਾ ਲਿਆਂਦਾ ਤੇ ਪਾਸ ਹੋਇਆ, ਜਿੰਨੀ ਵਾਰੀ ਮਰਜ਼ੀ ਐਮਐਲਏ ਬਣ ਕੇ ਪੈਨਸ਼ਨ ਇੱਕੋ ਵਾਰੀ ਮਿਲੇਗੀ। ਇਲਾਕੇ ਦਾ ਆਪਾਂ ਬ- ਸ਼ਹਿਰ ਨੂੰ ਜਾਂਦੇ ਸੀ, ਬਸਤੀ ਜੋਧੇਵਾਲ ਨੂੰ, ਮਿਹਰਬਾਨ ਨੂੰ, ਰਾਹੋਂ ਰੋਡ ਦੀ ਹਾਲਤ ਕੀ ਸੀ ਤੁਸੀਂ ਦੇਖੋ, ਕਿਸੇ ਨੇ ਅੱਜ ਤੱਕ ਬਣਾਉਣਾ ਨਹੀਂ ਸੀ ਜਿਹੜਾ ਬਣ ਗਿਆ। ਇੰਨਾ ਵਾਲਾ ਰਹਿੰਦਾ ਆ। ਮੈਨੂੰ ਪਤਾ ਬੀਬੀਆਂ ਦੇ ਮਨ 'ਚ ਇਹ ਗੱਲ ਹੈ ਕਿ ਸਾਡਾ ਹਜ਼ਾਰ ਰੁਪਇਆ ਨਹੀਂ ਆਇਆ। ਸੋ ਮੈਂ ਔਨ ਰਿਕਾਰਡ ਕੈਮਰਾ ਚੱਲਦਾ ਕਹਿਣਾ ਚਾਹੁੰਦਾ, ਦੇਖੋ, ਮਾਨ ਸਾਹਿਬ ਨੇ ਐਲਾਨ ਕਰਤਾ, ਤੁਹਾਡਾ ਹਜ਼ਾਰ ਹਜ਼ਾਰ ਦੇ ਵਿੱਚ ਵਿਆਜ ਜੁੜ ਗਿਆ, ਵਿਆਜ ਜੁੜ ਗਿਆ ਮਾਤਾ ਜੀ, ਗਿਆਰਾਂ ਸੌ ਹੋ ਗਿਆ ਹੁਣ, ਗਿਆਰਾਂ ਗਿਆਰਾਂ ਸੌ। ਉਹ ਵਾਅਦਾ ਕਰਦੇ ਆ, ਭਾਜੀ ਉਹਨੇ ਬੈਠੇ ਆ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨਾਲ ਪਾਵਾਂਗੇ ਜੇ ਤੁਹਾਨੂੰ ਹਜ਼ਾਰ ਹਜ਼ਾਰ ਮਿਲੂਗਾ। ਸੋ ਸਤਾਈ ਤੁਹਾਡੇ ਕੋਲ ਵੋਟਾਂ ਲੈਣੀਆਂ ਆਵਾਂਗੇ। ਸੋ ਮੈਂ ਇਹੀ ਬੇਨਤੀ ਕਰੂੰਗਾ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਕਰਮਜੀਤ ਅੰਕਲ ਜੀ, ਕਿਉਂਕਿ ਮੇਰੇ ਪਿਤਾ ਜੀ ਹੁਣਾਂ ਨੇ ਚੌਦਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਦੋਨੋਂ ਹੀ ਉਮੀਦਵਾਰ ਸਾਡੇ ਜਿਹੜੇ ਕਾਮਯਾਬ ਕਰ ਦਿਓ। ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ।
ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਆਮ ਆਦਮੀ ਪਾਰਟੀ ਸਰਦਾਰ ਹਰਦੀਪ
ਜਿੰਦਾਬਾਦ। ਬਹੁਤ ਧੰਨਵਾਦ ਅੰਕਲ, ਧੰਨਵਾਦ।
ਕਰਮਜੀਤ ਸਿੰਘ ਗਰੇਵਾਲ।
ਬਹੁਤ ਹੀ ਸਤਿਕਾਰਯੋਗ ਪਿੰਡ ਦੇ ਸਰਪੰਚ ਸਾਹਿਬ, ਸਾਡੀਆਂ ਭੈਣਾਂ, ਮਾਤਾਵਾਂ, ਪੰਚਾਇਤ, ਬਜ਼ੁਰਗ, ਮੇਰੇ ਨਾਲ ਆਏ ਹੋਏ ਸਟੇਜ ਤੇ ਬਿਰਾਜਮਾਨ ਪ੍ਰਦੀਪ ਸਿੰਘ ਖਾਲਸਾ ਜੀ, ਸਰਪੰਚ ਸਾਹਿਬ ਕਰਮਜੀਤ ਖਾਸੀ ਜੀ, ਸਾਡੇ ਸਤਿਕਾਰਯੋਗ ਅੰਕਲ ਸੋਹਣ ਸਿੰਘ ਜੀ, ਜੋ- ਸੋ ਆਪ ਸਭ ਦਾ ਧੰਨਵਾਦ, ਸਦਾ ਧੰਨਵਾਦ ਹੈ। ਪ੍ਰਮਾਤਮਾ ਦਾ ਸ਼ੁਕਰ ਹੈ ਕਿ ਤੁਹਾਡੇ ਆਸ਼ੀਰਵਾਦ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ ਸੀ। ਤੁਹਾਡਾ ਆਸ਼ੀਰਵਾਦ ਮਿਲਿਆ, ਪੂਰੇ ਪੰਜਾਬ ਦੀ ਸੇਵਾ ਮਿਲੀ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੀ ਸੇਵਾ ਦਿੱਤੀ, ਪਰ ਉਹਦੇ ਵਿੱਚ ਵੀ ਸਭ ਤੋਂ ਵੱਡਾ ਆਸ਼ੀਰਵਾਦ ਕਹਿੰਦੇ ਬਜ਼ੁਰਗਾਂ ਦਾ ਹੁੰਦਾ। ਤੁਹਾਡਾ ਆਸ਼ੀਰਵਾਦ ਸਦਕਾ ਜਿੱਥੇ ਪੂਰੇ ਪੰਜਾਬ ਸੱਤਰਾਂ ਸਾਲਾਂ ਦੇ ਉਹਨਾਂ ਦੇ ਸਕੂਲ ਨੂੰ ਸੁਧਾਰ ਸਕੇ। ਉਸ ਤੋਂ ਬਾਅਦ ਛਪੰਜਾ ਹਜ਼ਾਰ ਰੁਜ਼ਗਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ। ਇਹ ਪਿੰਡ ਤੋਂ ਚੌਂਤੇ ਤੋਂ ਨੌਕਰੀ ਮਿਲੀ ਹੈ, ਇੱਕ ਰੁਪਈਆ ਨਹੀਂ ਲੱਗਾ ਉਹਨਾਂ ਦਾ। ਨਹੀਂ ਤੇ ਲੀਡਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਸੀ, ਪਹਿਲੀ ਵਾਰੀ ਹੋਇਆ ਆਮ ਘਰਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ। ਸਕੂਲਾਂ 'ਚ ਪੈਸੇ ਲੱਗ ਰਹੇ ਆ ਬੱਚਿਆਂ ਦੀ ਪੜ੍ਹਾਈ ਵਾਸਤੇ, ਬਿੱਲ ਦਾ ਬਿੱਲ ਮਾਫ ਹੋ ਗਿਆ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ, ਜਿਹੜਾ ਖਰਚਾ ਬਿੱਲ ਦੇ ਦਿੰਦੇ ਸੀ ਆਪਣਾ ਬੱਚਿਆਂ ਤੇ ਖਰਚ ਸਕੀਏ, ਰੁਜ਼ਗਾਰ ਮਿਲ ਰਿਹਾ। ਸਿਹਤ ਸੇਵਾਵਾਂ ਲਈ ਮੁਹੱਲਾ ਕਲੀਨਿਕ ਬਣ ਰਹੇ ਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਬੱਚਿਆਂ ਦੀ ਖੇਡ ਗਰਾਊਂਡ ਬਣ ਰਹੇ, ਲੱਖਾਂ ਰੁਪਈਆ, ਜਿੱਥੇ ਕਰੋੜਾਂ ਰੁਪਈਆ ਸਾਹਨੇਵਾਲ ਨੂੰ ਆਇਆ, ਲੱਖਾਂ ਰੁਪਈਆ ਤੁਹਾਡੇ ਪਿੰਡ ਦੀ ਚੌਂਕੇ ਦੀ ਗਰਾਊਂਡ ਵਾਸਤੇ ਵੀ ਮੈਂ ਸਰਪੰਚ ਸਾਹਿਬ ਨੂੰ ਦਿੱਤਾ। ਕੰਮ ਸਟਾਰਟ ਹੋ ਗਿਆ, ਕੰਮ ਸ਼ੁਰੂ ਹੋ ਕੰਮ ਸ਼ੁਰੂ ਹੋ ਚੁੱਕਾ। ਇਹ ਸਾਰਾ ਕੁਝ ਕਿਉਂ ਹੈ? ਇਹ ਸਾਰਾ ਕੁਝ ਇਸ ਕਰਕੇ ਕਿ ਪਿਛਲੀਆਂ ਸਰਕਾਰਾਂ ਨੇ ਨਾ ਤੇ ਬੱਚਿਆਂ ਲਈ ਸਕੂਲਾਂ ਲਈ ਕੁਝ ਕੀਤਾ। ਇੱਕ ਗਰਾਊਂਡ ਦਿਖਾ ਦਿਓ ਪਿਛਲੀਆਂ ਸਰਕਾਰਾਂ ਦੀ ਦੇਣ ਹੋਵੇ। ਤੀਹ ਵੱਡੇ ਗਰਾਊਂਡ ਬਣ ਰਹੇ, ਤੀਹ, ਜਿੱਥੇ ਨੌਜਵਾਨ ਆ ਕੇ ਖੇਡ ਸਕਣ, ਕਾਮਯਾਬ ਹੋਣਗੇ ਤੇ ਖੇਡਾਂ 'ਚ ਮੱਲਾਂ ਮਾਰਨਗੇ ਤੇ ਰੁਜ਼ਗਾਰ ਵੀ ਕਰਨਗੇ। ਜਿਹੜਾ ਚੌਂਤਾ ਪਿਛਲੀਆਂ ਸਰਕਾਰਾਂ ਨੇ ਚਿੱਟੇ ਦੇ ਨਾਂ ਤੇ ਮਸ਼ਹੂਰ ਕਰਤਾ ਸੀ, ਸਭ ਤੋਂ ਵੱਡੀ ਖੇਡ ਗਰਾਊਂਡ ਚੌਂਤੇ 'ਚ ਬਣ ਰਹੀ ਹੈ, ਜਿਹੜਾ ਪੰਜਾਬ 'ਚ ਮਸ਼ਹੂਰ ਹੋਊਗਾ ਵੀ ਚੌਂਤੇ ਵੀ ਖੇਡ ਗਰਾਊਂਡ ਬਣੀ। ਸੋ ਕਹਿਣ ਦਾ ਮਤਲਬ ਤੁਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਸੇਵਾਦਾਰ ਬਣਾਇਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਖੇਡ ਗਰਾਊਂਡ ਬਣ ਰਹੇ ਆ, ਭੈਣ ਜੀ ਕਰਕੇ ਹੀ ਹੈ ਕਿ ਜੇ ਤੁਸੀਂ ਆਮ ਪਰਿਵਾਰਾਂ ਚੋਂ ਜਿਹੜੇ ਬੱਚੇ ਆ ਉਹ ਚੁਣੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪੰਜਾਬ ਰੰਗਲਾ ਪੰਜਾਬ ਹੋਵੇ। ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆ ਹੁਣ ਦੇ ਰਹੇ ਆ, ਪੰਜ ਕਰੋੜ ਰੁਪਈਆ ਆਇਆ ਹਰ ਪੰਚਾਇਤ ਨੂੰ, ਹਰ ਪਿੰਡ ਨੂੰ ਜਿਹੜੇ ਪੈਸੇ ਦਿੱਤੇ ਆ ਕਿ ਪਿੰਡਾਂ ਦਾ ਵਿਕਾਸ ਹੋ ਸਕੇ। ਆ ਸੜਕਾਂ ਦਾ ਉਦਘਾਟਨ ਕੀਤਾ ਚੌਂਤੇ ਦੀ, ਸਭ ਤੋਂ ਪਹਿਲਾਂ ਸੜਕਾਂ ਦਾ ਉਦਘਾਟਨ ਹੋਇਆ। ਚੌਂਤੇ ਦੀਆਂ ਸੜਕਾਂ ਕਰਕੇ ਗਿਆ ਕਿ ਕੋਈ ਸੜਕ ਵੀ ਚੌਂਤੇ ਨੂੰ ਆਉਂਦੀ ਜਿਹੜੀ ਕੱਚੀ ਨਹੀਂ ਰਹੂਗੀ। ਸੋ ਇਹ ਵਿਕਾਸ ਦੇ ਨਾਮ ਦੇ ਜਿਹੜਾ ਕਰੋੜਾਂ ਰੁਪਈਆ ਲੱਗਦਾ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ। ਸੋ ਅੱਜ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਜਿਵੇਂ ਪੰਜਾਬ ਦੇ ਲੋਕਾਂ ਨੇ ਇੱਕ ਰੁਪਈਆ ਖਾਵਾ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ, ਅਸੀਂ ਵੀ ਸਹੁੰ ਖਾ ਕੇ ਕਹਿ ਸਕਦੇ ਹਾਂ, ਸਰਪੰਚ ਸਾਹਿਬ ਖੜੇ ਆ, ਕਰੋੜਾਂ ਰੁਪਈਆ ਇਹਨਾਂ ਦੇ ਪਿੰਡ 'ਚ ਵਿਕਾਸ ਲਈ ਲੱਗ ਰਿਹਾ। ਜੇ ਇੱਕ ਰੁਪਈਆ ਵੀ ਮੰਗਿਆ ਹੋਵੇ ਵੀ ਭਾਈ ਇਹਦੇ ਵਿੱਚੋਂ ਅਸੀਂ ਖਾਣਾ ਜਾਂ ਸਾਡੀ ਸਰਕਾਰ ਨੇ ਖਾਣਾ, ਤੇ ਅਸੀਂ ਜ਼ਹਿਰ ਦੀ ਗੋਲੀ ਖਾਣ ਦੇ ਬਰਾਬਰ ਸਹੁੰ ਖਾ ਸਕਦੇ। ਇਹ ਹੁੰਦੀ ਅਸੀਂ ਇਮਾਨਦਾਰੀ ਨਾਲ ਲੱਗੇ ਹੋਏ ਆ। ਜਿਹੜੇ ਵਿਰੋਧੀ ਆ, ਜਿਹੜੇ ਨੌਜਵਾਨ ਮਾਵਾਂ ਦੇ ਪੁੱਤ ਮਾਰਤੇ, ਤੇ ਅੱਜ ਮਾਨਯੋਗ ਹਾਈ ਕੋਰਟ ਨੇ ਵੀ ਇਹ ਕਹਿਤਾ ਕਿ ਮਜੀਠੀਏ ਤੇ ਲੱਗੇ ਹੋਏ ਇਲਜ਼ਾਮ ਸੱਚ ਨੇ, ਉਹਦੀ ਜ਼ਮਾਨਤ ਨਹੀਂ ਹੋਈ। ਹਾਈ ਕੋਰਟ, ਤਿੰਨ ਦਿਨ ਪਹਿਲਾਂ ਦੀ ਖਬਰ ਹੈ। ਹਾਈ ਕੋਰਟ ਨੇ ਪੰਜਾਬ ਨੂੰ ਬਰਬਾਦ ਕਰਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਤਾ, ਪੰਜਾਬ ਨੂੰ ਲੁੱਟ ਕੇ ਖਾ ਗਏ। ਇਹ ਲੋਕ ਕਹਿੰਦੇ ਸਰਕਾਰ ਆ ਜੂਗੀ। ਸੋ ਬੇਨਤੀ ਹੈ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਈਏ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਮਾਨਦਾਰ ਸਰਕਾਰ ਬਣੀ ਹੈ। ਚਾ ਪੌਣੇ ਚਾਰ ਸਾਲ ਹੋਏ, ਜਿੰਨੇ ਕੰਮ ਪੌਣੇ ਚਾਰ ਸਾਲ 'ਚ ਸਾਹਨੇਵਾਲ 'ਚ ਹੋਇਆ, ਸਤਾਰਾਂ ਸਾਲਾਂ ਦੇ ਨਹੀਂ ਹੋਏ। ਹਜੇ ਡੇਢ ਸਾਲ ਬਾਕੀ ਹੈ, ਜਿਹੜਾ ਕੰਮ ਪਿੰਡ ਦਾ ਰਹੂਗਾ ਪਹਿਲ ਦੇ ਆਧਾਰ ਤੇ ਕਰਾਊਂਗਾ। ਹੁਣ ਸਾਡੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਮੈਂਬਰ ਕਰਮਜੀਤ ਸਿੰਘ ਖਾਸੀ, ਜਿਹੜੇ ਬਹੁਤ ਹੀ ਇਮਾਨਦਾਰ ਤੇ ਸੇਵਾਦਾਰ ਬਣ ਕੇ ਸੇਵਾ ਕਰਦੇ ਆ ਰਹੇ ਆ ਸ਼ੁਰੂ ਤੋਂ ਹੀ। ਸੋ ਇਹਨਾਂ ਨੂੰ ਬੇਨਤੀ ਹੈ, ਇਹਨਾਂ ਨੂੰ ਵੋਟਾਂ ਪਾ ਕੇ ਝਾੜੂ ਦੇ ਨਿਸ਼ਾਨ ਤੇ ਚੌਦਾਂ ਤਰੀਕ ਨੂੰ ਵੋਟਾਂ ਪਾਈਏ। ਜਦੋਂ ਪਿੰਡ 'ਚ ਅਸੀਂ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਹਾਂ, ਜਦੋਂ ਪਿੰਡ 'ਚ ਆ ਕੇ ਵਿਕਾਸ ਦੀਆਂ ਗੱਲਾਂ ਕਰਦੇ ਆ, ਜ਼ਰੂਰ ਇੱਕ ਦੋ ਆਦਮੀ ਵਿੱਚ ਦੂਸਰੀਆਂ ਪਾਰਟੀਆਂ ਦੇ ਵੀ ਆਮ ਆਦਮੀ ਪਾਰਟੀ ਨੂੰ ਪਾਇਓ। ਤੁਹਾਡਾ ਸੇਵਾਦਾਰ ਨੌਕਰ ਬਣ ਕੇ ਪੂਰੇ ਹਲਕੇ ਦੀ ਸੇਵਾ ਇਸ ਤਰ੍ਹਾਂ ਕਰ ਰਿਹਾ, ਇਸ ਤਰ੍ਹਾਂ ਹੀ ਕਰਦਾ ਰਵਾਂਗਾ। ਤੁਹਾਡਾ ਸਾਰਿਆਂ ਦਾ ਆਇਆ ਹੋਣਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਚੌਂਤਾ ਦੇ ਵਿੱਚ ਖੜੇ ਆ, ਜਿੱਥੇ ਪ੍ਰਮਾਤਮਾ ਦੀ ਕਿਰਪਾ ਨਾਲ ਮੇਰੀ ਇਲੈਕਸ਼ਨ ਦੇ ਵਿੱਚ ਵੀ ਬਹੁਤ ਵੱਡਾ ਸਾਥ ਦਿੱਤਾ ਸੀ। ਅੱਜ ਸਰਪੰਚ ਸਾਹਿਬ ਨੇ, ਪੂਰੇ ਪੰਚਾਇਤ ਨੇ, ਪੂਰੇ ਪਿੰਡ ਵਾਸੀਆਂ ਨੇ, ਫਿਰ ਸਾਡੇ ਸਤਿਕਾਰਯੋਗ ਅੰਕਲ ਹੈ, ਇਹਨਾਂ ਨੇ ਵੀ ਆਸ਼ੀਰਵਾਦ ਦਿੱਤਾ ਸਾਰੇ ਪਿੰਡ ਨੇ ਕਿ ਇਸ ਵਾਰ ਵੀ ਜਿਹੜੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ 'ਚ ਝਾੜੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ। ਸੋ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਤੇ ਪਿੰਡ ਵਾਸੀਆਂ ਨਾਲ ਵਾਅਦਾ ਕਰਦਾ, ਜਿਹੜੇ ਵੀ ਵਿਕਾਸ ਦੇ ਕੰਮ ਜਿਹੜੇ ਵੀ ਵਿਕਾਸ ਦੇ ਕੰਮ ਕਹਿਣਗੇ, ਪਹਿਲ ਦੇ ਆਧਾਰ ਤੇ ਉਹ ਸਾਰੇ ਸ਼ੁਰੂਆਤ ਹੋਵੇਗੀ। ਪਹਿਲਾਂ ਵੀ ਇਸ ਪਿੰਡ ਨੂੰ ਲੱਖਾਂ ਕਰੋੜਾਂ ਰੁਪਈਆ ਸਰਕਾਰ ਵੱਲੋਂ ਆਇਆ ਸੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਕਰਦੇ ਹਾਂ।
ਇਹਨਾਂ ਚੋਣਾਂ 'ਚ ਮੇਨ ਮੁਕਾਬਲਾ ਮੁੰਡੀਆਂ ਸਾਹਿਬ ਕਿਹਦੇ ਨਾਲ ਮੰਨਦੇ ਹੋ? ਅੱਗੇ ਪਾਰਟੀਆਂ ਨੇ ਦੋ ਤਿੰਨ, ਤੁਹਾਡੇ ਕਿਹਨੇ ਨਾਲ ਮ- ਆਪਣੇ ਕੈਂਡੀਡੇਟ ਨੂੰ?
ਭਾਜੀ, ਮੁਕਾਬਲਾ ਹੈ ਹੀ ਨਹੀਂ, ਮੁਕਾਬਲਾ ਤੇ ਪਰਮਾਤਮਾ ਦੀ ਕਿਰਪਾ ਨਾਲ ਜਿੱਤੇ ਹੋਏ ਆ ਸਾਰੇ।
ਠੀਕ।
ਮਿਹਨਤ ਕਰਨ ਨੂੰ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਆ। ਉਹਨਾਂ ਸਾਡੇ ਉਮੀਦਵਾਰ ਵਿਕਾਸ ਦੇ ਨਾਂ ਤੇ ਖੜੇ ਕੀਤੇ ਗਏ, ਉਹਨਾਂ ਨੇ ਧੱਕਿਆਂ ਨਾਲ ਵਿਕਾਸ ਉਮੀਦਵਾਰ ਖੜੇ ਕੀਤੇ ਆ ਕਿ ਭਾਈ ਤੈਨੂੰ ਮੈਂ ਰਾਤ ਨੂੰ ਥਾਣੇ ਤੋਂ ਛਡਾਇਆ ਸੀ, ਤੂੰ ਖੜ।
ਕਿਸੇ ਨੇ ਕਿਸੇ ਨੂੰ ਖੜ੍ਹਾ ਦਿੱਤਾ ਕਿਸੇ ਜ਼ਬਰਦਸਤੀ, ਪਰ ਅਸੀਂ ਉਹ ਬੰਦੇ ਖੜਾਏ ਆ, ਉਹ ਸ਼ਖਸੀਅਤਾਂ ਖੜਾਈਆਂ ਜਿਹੜੀਆਂ ਸੇਵਾਦਾਰ ਹੈ, ਜਿਹੜੇ ਲੋਕਾਂ ਦੀ ਸੇਵਾ ਕਰਨੀ ਜਾਣਦੇ ਆ, ਆਲਰੇਡੀ ਸੇਵਾ ਕਰ ਰਹੇ ਆ, ਜੇਬਾਂ 'ਚੋਂ ਪੈਸੇ ਖਰਚ ਖਰਚ ਕੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਖੜ੍ਹੇ ਆ। ਸੋ ਅਸੀਂ ਜਿੱਥੇ ਸਾਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੁਕਮ ਹੈ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ, ਜਿਹੜੇ ਸਾਡੇ ਨੁਮਾਇੰਦੇ ਖੜ੍ਹੇ ਨੇ ਇਹ ਵੀ ਸਾਰੇ ਸੇਵਾਦਾਰ ਨੇ, ਲੋਕਾਂ ਦੇ ਕੰਮ ਆਉਣ ਵਾਲੇ ਨੇ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਕਰੋੜਾਂ ਰੁਪਈਆ ਆਉਂਦਾ, ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਖਾ ਜਾਂਦੇ ਸੀ। ਪਹਿਲੀ ਵਾਰ ਹੋਊਗਾ ਕਿ ਜਿਹੜੇ ਨੁਮਾਇੰਦੇ ਬਣੇ ਨੇ, ਜਿਹੜੇ ਬਣ ਰਹੇ ਨੇ, ਇਹ ਲੋਕਾਂ ਦੇ ਵਿਕਾਸ ਦੇ ਕੰਮ ਕਰਾਉਣਗੇ ਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਰ ਵੇਲੇ ਹਾ- ਹਾਜ਼ਰ ਹੋਣਗੇ। ਸੋ ਮੈਂ ਇੰਨਾ ਕਹਿੰਦਾ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ, ਕਿਉਂਕਿ ਇਕਬਾਲ ਸਿੰਘ ਜੀ ਉੱਥੇ ਖੜ੍ਹੇ ਆ।
ਮੁੰਡੀਆਂ ਸਾਹਿਬ, ਅੱਜ ਕਿੱਥੇ ਕਿੱਥੇ ਪ੍ਰਚਾਰ ਕਿਹਦੇ ਕਿਹਦੇ ਲਈ ਹੋਇਆ?
ਸੋ ਮੈਂ ਤੁਹਾਡੇ ਵੀਰਾਂ ਦਾ ਵੀ ਧੰਨਵਾਦ ਹੈ। ਸਾਰੇ ਹਲਕੇ 'ਚ ਬਹੁਤ ਵੱਡਾ ਜ਼ੋਰ ਹੈ, ਬਹੁਤ ਖੁਸ਼ੀ ਹੈ, ਖੁਸ਼ੀ ਹੁੰਦੀ ਹੈ ਕਿ ਵਿਕਾਸ ਦੇ ਨਾਂ 'ਤੇ ਲੋਕੀ ਸਾਰੇ ਇੰਨਾ ਪਿਆਰ ਕਰਦੇ।
ਮਾਛੀਆਂ ਕਲਾਂ, ਗਰਚਾ ਪਿੰਡ।
ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਆਓ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।